ਅੱਜ ਬਹੁਤ ਵੱਡੀ ਖਬਰ ਨੇ ਸਿਆਸੀ ਭੁਚਾਲ ਲਿਆ ਦਿੱਤਾ ਹੈ। ਆਮ ਆਦਮੀ ਪਾਰਟੀ ਵਿੱਚ ਵੀ ਬਹੁਤ ਵੱਡੀ ਭਾਜੜ ਪੈ ਗਈ ਹੈ। ਪੁੱਛ ਗਿੱਛ ਤੇ ਸਫਾਈਆਂ ਦਾ ਦੌਰ ਸ਼ੁਰੂ ਹੋ ਗਿਆ। ਆਮ ਆਦਮੀ ਪਾਰਟੀ ਦੇ ਦਸ ਐਮਐਲਏ, ਦਸ ਵਿਧਾਇਕਾਂ ਦੇ ਨਾਂ ਲਿਖਤੀ ਤੌਰ ਤੇ ਸਾਹਮਣੇ ਆ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵਿਰੋਧੀ ਉਮੀਦਵਾਰ ਨੇ ਇਹ ਵੱਡਾ ਦਾਅਵਾ ਕਰ ਦਿੱਤਾ ਹੈ ਕਿ ਆਹ ਦੇਖੋ, ਆਮ ਆਦਮੀ ਪਾਰਟੀ ਦੇ ਦਸ ਮੌਜੂਦਾ ਐਮਐਲਏ ਨੇ ਮੇਰੇ ਹੱਕ ਦੇ ਵਿੱਚ ਦਸਤਖਤ ਕਰ ਦਿੱਤੇ ਨੇ। ਇਹ ਪੂਰਾ ਮਾਮਲਾ ਕੀ ਹੈ, ਮੈਂ ਤੁਹਾਨੂੰ ਦੱਸਦਾ, ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ। ਤੇ ਇੱਕ ਬੇਨਤੀ ਹੈ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਵੋ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਦਬਾ ਦਿਓ। ਹੁਣ ਮਾਮਲਾ ਕੀ ਹੈ? ਰਾਜ ਸਭਾ ਦੀ ਪੰਜਾਬ ਦੇ ਵਿੱਚੋਂ ਮੈਂਬਰ ਚੁਣਿਆ ਜਾਣਾ ਹੈ, ਕਿਉਂਕਿ ਪਿਛਲੇ ਦਿਨੀ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰੀ ਤੋਂ ਅਸਤੀਫਾ ਦੇ ਕੇ ਪੰਜਾਬ 'ਚ ਐਮਐਲਏ ਬਣ ਗਏ, ਸੀਟ ਖਾਲੀ ਹੋ ਗਈ ਆ। ਹੁਣ ਰਾਜ ਸਭਾ ਦਾ ਮੈਂਬਰ ਚੁਣਿਆ ਜਾਣਾ ਐਮਪੀ, ਤੇ ਉਹਦੇ ਵਾਸਤੇ ਹੁਣ ਆਮ ਆਦਮੀ ਪਾਰਟੀ ਨੇ ਤਾਂ ਰਾਜ ਸਭਾ ਦੇ ਐਮਪੀ ਲਈ ਆਪਣਾ ਉਮੀਦਵਾਰ ਦੇ ਦਿੱਤਾ, ਜਿਹਦਾ ਨਾਂ ਰਜਿੰਦਰ ਗੁਪਤਾ, ਨਾਮਜ਼ਦਗੀ ਭਰੀ ਜਾ ਚੁੱਕੀ ਆ ਔਰ ਉਹ ਇੱਕ ਅਰਬਪਤੀ ਬੰਦਾ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚੋਂ ਰਾਜ ਸਭਾ ਦੀ ਮੈਂਬਰੀ ਦੇ ਲਈ ਇੱਕ ਵਿਰੋਧੀ ਉਮੀਦਵਾਰ ਨੇ ਆਣ ਕਾਗਜ਼ ਭਰੇ, ਜਿਹਦਾ ਨਾਂ ਹੈ ਨਵਨੀਤ ਚਤੁਰਵੇਦੀ। ਇਹ ਰਾਜਸਥਾਨ ਦਾ, ਆਪਣੇ ਆਪ ਨੂੰ ਜਨਤਾ ਪਾਰਟੀ ਦਾ ਵੱਡਾ ਆਗੂ ਦੱਸਦਾ ਹੈ ਔਰ ਉਹਨੇ ਇਹ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਦੇ ਦਸ ਤੋਂ ਵੱਧ ਐਮਐਲਏ ਜਿਹੜੇ ਨੇ ਉਹ ਮੈਨੂੰ ਦਸਤਖਤ ਕਰਕੇ ਦੇ ਚੁੱਕੇ ਨੇ ਕਿ ਤੂੰ ਰਾਜ ਸਭਾ ਦੇ ਕਾਗਜ਼ ਭਰ। ਔਰ ਜਿਹੜੇ ਕਾਗਜ਼ ਉਹਨੇ ਭਰੇ ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਦਸ ਐਮਐਲਏ ਦੇ ਨਾਮ ਲਿਖੇ ਹੋਏ ਨੇ, ਦਸਤਖਤ ਕੀਤੇ ਹੋਏ ਨੇ। ਹੁਣ ਇਹ ਮਾਮਲਾ ਕੀ ਹੈ? ਜਦੋਂ ਕਿਸੇ ਵੀ ਵਿਅਕਤੀ ਨੇ ਰਾਜ ਸਭਾ ਦੇ ਮੈਂਬਰ ਲਈ ਆਪਣਾ ਉਮੀਦਵਾਰ ਕਾਗਜ਼ ਭਰਨੇ ਨੇ ਤਾਂ ਉਹਨੂੰ ਘੱਟੋ ਘੱਟ ਵਿਧਾਨ ਸਭਾ ਦੇ ਜਿਹੜੇ ਦਸ ਐਮਐਲਏ ਨੇ ਉਹਨਾਂ ਦੀ ਰਿਕਮੈਂਡੇਸ਼ਨ, ਉਹਨਾਂ ਦੇ ਦਸਤਖਤ ਜ਼ਰੂਰੀ ਹੁੰਦੇ ਨੇ। ਤਾਂ ਨਵਨੀਤ ਚਤੁਰਵੇਦੀ ਉਹਨੇ ਕਾਗਜ਼ ਭਰੇ ਤੇ ਆਮ ਆਦਮੀ ਪਾਰਟੀ ਦੇ ਦਸ ਐਮਐਲਏਆਂ ਦੇ ਨਾਮ ਉਹਦੇ ਕਾਗਜ਼ਾਂ ਦੇ ਉੱਤੇ ਮੌਜੂਦ ਨੇ, ਦਸਤਖਤ ਮੌਜੂਦ ਨੇ। ਔਰ ਉਹਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਦੇ ਅਠਾਹਠ ਦੇ ਕਰੀਬ ਐਮਐਲਏ ਵਿਧਾਇਕ ਉਹ ਮੇਰੇ ਸੰਪਰਕ 'ਚ ਨੇ, ਜਿਨ੍ਹਾਂ ਦੇ ਵਿੱਚੋਂ ਦਸ ਜਿਹੜੇ ਨੇ ਉਹਨਾਂ ਨੇ ਮੈਨੂੰ ਦਸਤਖਤ ਕਰ ਦਿੱਤੇ ਨੇ। ਔਰ ਉਹ ਕਹਿੰਦਾ ਕਿ ਚੌਵੀ ਤਰੀਕ ਤੱਕ ਮੈਂ ਹੋਰ ਬਹੁਤ ਵੱਡਾ ਪਟਾਕਾ ਪਾਵਾਂਗਾ। ਉਹ ਕਹਿੰਦਾ ਇਹ ਉਹ ਐਮਐਲਏ ਨੇ ਜਿਹੜੇ ਸੰਤੁਸ਼ਟ ਨਹੀਂ ਗੇ। ਉਹ ਕਹਿੰਦਾ ਇਹ ਉਹ ਐਮਐਲਏ ਨੇ ਜਿਹੜੇ ਜਿਨ੍ਹਾਂ ਨੂੰ ਪਤਾ ਹੈ ਕਿ ਦੋ ਹਜ਼ਾਰ ਸਤਾਈ 'ਚ ਸਾਨੂੰ ਟਿਕਟ ਨਹੀਂ ਮਿਲਣੀ। ਉਹਨੇ ਕਈ ਸਾਰੇ ਨਿੱਜੀ ਚੈਨਲਾਂ ਤੇ ਆਪਣੀਆਂ ਇੰਟਰਵਿਊ ਦਿੱਤੀਆਂ ਨੇ। ਲੋਕਨਾਥ ਚੈਨਲ ਦੇ ਉੱਪਰ ਸੁਖਵਿੰਦਰ ਹੋਰਾਂ ਨੂੰ ਵੀ ਉਹਨਾਂ ਨੇ ਆਪਣੀ ਇੰਟਰਵਿਊ ਦਿੱਤੀ, ਜਿਹਦੇ 'ਚ ਉਹਨਾਂ ਨੇ ਸਿੱਧੇ ਰੂਪ 'ਚ ਇਹ ਗੱਲਾਂ ਬੋਲੀਆਂ। ਔਰ ਉਸ ਤੋਂ ਬਾਅਦ ਹੁਣ ਉਹ ਦਸ ਐਮਐਲਏਆਂ ਦੇ ਨਾਂ ਸਾਹਮਣੇ ਆ ਗਏ ਜਿਨ੍ਹਾਂ ਦੇ ਨਾਂ ਉਹਦੇ ਕਾਗਜ਼ ਦੇ ਉੱਪਰ ਲਿਖੇ ਹੋਏ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਉਹ ਐਮਐਲਏ ਇਹ ਕਹਿ ਰਹੇ ਨੇ ਕਿ ਇਹ ਬਿਲਕੁਲ ਸਾਡੇ ਦਸਤਖਤ ਜਾਲੀ ਨੇ, ਇਹ ਇਹ ਦਸਤਖਤ ਝੂਠੇ ਨੇ, ਅਸੀਂ ਕੀਤੇ ਨਹੀਂਗੇ। ਪਰ ਕਿਹੜੇ ਕਿਹੜੇ ਉਹ ਐਮਐਲਏ ਨੇ ਜਿਨ੍ਹਾਂ ਦੇ ਨਾਂ ਉਹਦੇ ਉੱਪਰ ਆਏ ਨੇ? ਪਹਿਲਾ ਨਾਂ ਹੈ ਫਿਰੋਜ਼ਪੁਰ ਸ਼ਹਿਰੀ ਤੋਂ ਐਮਐਲਏ ਰਣਵੀਰ ਭੁੱਲਰ, ਦੂਜਾ ਨਾਂ ਹੈ ਜੀਰਾ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ ਨਰੇਸ਼ ਕਟਾਰੀਆ, ਤੀਜਾ ਫਿਰੋਜ਼ਪੁਰ ਦਿਹਾਤੀ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ ਰਜਨੀਸ਼ ਦਹੀਆ, ਚੌਥਾ ਮਹਿਲ ਕਲਾਂ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਸਿੰਘ ਪੰਡੋਰੀ, ਪੰਜਵਾਂ ਜਿਹੜੇ ਨਿਹਾਲ ਸਿੰਘ ਵਾਲਾ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਆ ਮਨਜੀਤ ਸਿੰਘ ਬਲਾਸਪੁਰ, ਔਰ ਛੇਵਾਂ ਜਿਹੜੇ ਮੌੜ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਸੁਖਵੀਰ ਮਾਈਸਰਖਾਨਾ, ਔਰ ਅਗਲਾ ਘਨੌਰ ਹਲਕੇ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਲਾਲ ਘਨੌਰ, ਔਰ ਸਰਦੂਲਗੜ੍ਹ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਤੇ ਸ਼ੁਤਰਾਣਾ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਬਾਜੀਗਰ ਦਾ ਨਾਮ ਉਹਦੇ ਫਾਰਮਾਂ ਦੇ ਉੱਪਰ ਲਿਖਿਆ ਹੋਇਆ ਤੇ ਉਹਨੇ ਦਾਅਵਾ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੇ ਇਹ ਐਮਐਲਏ ਰਾਜ ਸਭਾ ਦੀ ਮੈਂਬਰੀ ਦੇ ਲਈ ਮੈਨੂੰ ਰਿਕਮੈਂਡ ਕਰ ਰਹੇ ਨੇ। ਪਰ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਸਾਡੇ ਦਸਤਖਤ ਗਲਤ ਕੀਤੇ ਗਏ ਨੇ, ਸਾਡੇ ਦਸਤਖਤ ਝੂਠੇ ਕੀਤੇ ਗਏ ਨੇ, ਸਾਡੇ ਨਾਲ ਕੋਈ ਮੇਲ ਮਿਲਾਪ ਨਹੀਂ, ਕੋਈ ਗੱਲ ਨਹੀਂ ਹੋਈ, ਅਸੀਂ ਕੋਈ ਸਹਿਮਤੀ ਨਹੀਂ ਦਿੱਤੀ। ਜਿਹੜੇ ਮਨਜੀਤ ਸਿੰਘ ਬਲਾਸਪੁਰ ਨੇ ਉਹਨਾਂ ਨੇ ਤਾਂ ਸਿੱਧੇ ਰੂਪ ਦੇ ਵਿੱਚ ਕੁਝ ਚੈਨਲਾਂ ਤੇ ਇਹ ਗੱਲ ਬੋਲ ਦਿੱਤੀ ਹੈ ਕਿ ਦੇਖੋ, ਸਾਡੇ ਦਸਤਖਤ ਝੂਠੇ ਕੀਤੇ ਗਏ, ਨਾ ਅਸੀਂ ਕਦੀ ਮਿਲੇ, ਨਾ ਸਾਡੀ ਕਦੀ ਉਹ ਜਿਹੜਾ ਨਵਨੀਤ ਚਤੁਰਵੇਦੀ ਉਹਦੇ ਨਾਲ ਕਦੇ ਕੋਈ ਗੱਲ ਹੋਈ ਨਾ ਬਾਤ ਹੋਈ ਆ, ਉਹ ਰਾਜਸਥਾਨ ਤੋਂ ਹੈ ਤੇ ਸਾਡਾ ਉਹਦੇ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਤੇ ਅਸੀਂ ਇਹਦਾ ਜਿਹੜਾ ਸਪਸ਼ਟੀਕਰਨ ਹੈ ਉਹ ਭਗਵੰਤ ਮਾਨ ਨੂੰ, ਕੇਜਰੀਵਾਲ ਤੇ ਪਾਰਟੀ ਨੂੰ ਵੀ ਦੇ ਚੁੱਕੇ ਹਾਂ ਔਰ ਅਸੀਂ ਕਾਰਵਾਈ ਵੀ ਕਰਾਂਗੇ। ਹੁਣ ਵੇਖਣਾ ਇਹ ਆ ਕਿ ਸੱਚਾ ਕੌਣ ਹੈ। ਦੇਖੋ, ਉਹ ਜਿਹੜਾ ਨਵਨੀਤ ਚਤੁਰਵੇਦੀ ਆ ਉਹ ਚੈਨਲਾਂ ਦੇ ਉੱਪਰ ਜਦ ਇੰਟਰਵਿਊ ਦੇ ਰਿਹਾ ਤਾਂ ਉਹ ਇਹ ਕਹਿ ਰਿਹਾ ਕਿ ਮੈਂ ਕਿਤਾਬਾਂ ਲਿਖੀਆਂ, ਕਿਤਾਬਾਂ ਮੇਰੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਵਿਕੀਆਂ, ਔਰ ਉਹ ਬਹੁਤ ਡੂੰਘੀਆਂ ਵੱਡੀਆਂ ਗੱਲਾਂ ਕਰ ਰਿਹਾ ਚੈਨਲਾਂ ਦੇ ਉੱਪਰ। ਇਦਾਂ ਦਾ ਉਹ ਵੀ ਬੰਦਾ ਨਹੀਂ ਲੱਗਦਾ ਵੀ ਐਡਾ ਵੱਡਾ ਉਹ ਉਹ ਜਿਹੜੀ ਗੱਲ ਦਾ ਦਸਵੇਂ ਦਿਨ ਝੂਠ ਸਾਬਤ ਹੋ ਜਾਣਾ, ਭਾਂਡਾ ਭੱਜ ਜਾਣਾ, ਤਾਂ ਉਹ ਇੰਨਾ ਵੱਡਾ ਫਰਾਡ ਜੇ ਕਰ ਰਿਹਾ ਤਾਂ ਉਹ ਫਿਰ ਸਿਰੇ ਦੀ ਮੂਰਖਤਾ ਹੀ ਹੋਵੇਗੀ। ਪਰ ਦੂਜੇ ਪਾਸੇ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਦਸ ਐਮਐਲਏਆਂ ਦੇ ਨਾਂ ਨੇ, ਉਹਨਾਂ ਦੀ ਮੌਜੂਦਾ ਪੰਜਾਬ 'ਚ ਸਰਕਾਰ ਆ, ਉਹ ਵੀ ਆਪਣੀ ਸਰਕਾਰ ਦੇ ਖਿਲਾਫ ਇੱਕੇਦਮ ਬਗਾਵਤ ਕਰਕੇ ਤੇ ਉਧਰ ਰਲ ਜਾਣ ਜਿਹਦੀ ਨਾ ਕੋਈ ਸਰਕਾਰ ਆ, ਨਾ ਕੋਈ ਗੱਲ ਆ, ਨਾ ਕੋਈ ਬਾਤ ਆ। ਇਹ ਵੀ ਗੱਲ ਯਕੀਨ ਯੋਗ ਘੱਟ ਜਾਪਦੀ ਹੈ। ਪਰ ਹੁਣ ਇਹ ਜਿਹੜੀ ਕਹਾਣੀ ਹੈ ਇਹ ਧੁੰਦਲ ਘਾਟੇ ਪੈ ਗਈ ਹੈ, ਇਹਦਾ ਸੱਚ ਕੀ ਆ ਉਹ ਪਤਾ ਲਾਇਆ ਜਾ ਰਿਹਾ। ਆਮ ਆਦਮੀ ਪਾਰਟੀ ਜਿਹੜੇ ਦਸਤਖਤ ਕੀਤੇ ਗਏ ਨੇ ਉਹ ਜਿਹੜੇ ਨਵਨੀਤ ਚਤੁਰਵੇਦੀ ਦੇ ਨਾਮਜ਼ਦਗੀ ਪੱਤਰ ਦੇ ਉੱਪਰ, ਉਹਨਾਂ ਦਸਤਖਤਾਂ ਦਾ ਮਿਲਾਨ ਜਿਹੜੇ ਪਹਿਲਾਂ ਤੋਂ ਦਸਤਖਤ ਇਹਨਾਂ ਐਮਐਲਏਆਂ ਦੇ ਹੋਏ ਹੋਏ ਨੇ ਵਿਧਾਨ ਸਭਾ 'ਚ, ਉਹਦੇ ਨਾਲ ਕਰ ਰਹੀ ਹੈ। ਕਿੰਨਿਆਂ ਦੇ ਮੈਚ ਕਰਦੇ ਤੇ ਕਿੰਨਿਆਂ ਦੇ ਨਹੀਂ ਕਰਦੇ, ਇਹ ਸੱਚ ਪਤਾ ਲੱਗ ਜਾਏਗਾ। ਦੂਜੀ ਗੱਲ, ਇਹ ਵਿਧਾਇਕ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਅਸੀਂ ਕਦੀ ਮਿਲੇ ਹੀ ਨਹੀਂ ਗੇ, ਪਰ ਇਹ ਵੀ ਹੋ ਸਕਦਾ ਹੈ ਕਿ ਉਹ ਜਿਹੜਾ ਵਿਅਕਤੀ ਹੈ ਚਤੁਰਵੇਦੀ, ਸ਼ਾਇਦ ਕੁਝ ਦੀ ਗੱਲ ਉਹਦੇ ਨਾਲ ਫੋਨ ਤੇ ਹੋਈ ਹੋਵੇ। ਇਹ ਹੋ ਸਕਦਾ ਹੈ ਕਿ ਉਹ ਕੱਲ੍ਹ ਨੂੰ ਫੋਨ ਦਾ ਡਾਟਾ ਕੱਢ ਕੇ ਜਾਂ ਰਿਕਾਰਡਿੰਗਾਂ ਕੱਢ ਕੇ ਅੱਗੇ ਰੱਖ ਦੇਵੇ ਕਿ ਆਹ ਦੇਖੋ, ਮੇਰੇ ਨਾਲ ਗੱਲ ਹੋਈ, ਮੈਨੂੰ ਫੋਨ ਤੇ ਸਹਿਮਤੀਆਂ ਦਿੱਤੀਆਂ ਨੇ। ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਗੜਬੜਾਂ ਚੱਲਣ ਦੀਆਂ ਖਬਰਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਸਾਰੇ ਵਿਅਕਤੀ ਸੰਤੁਸ਼ਟ ਨਹੀਂ, ਸਾਰੇ ਐਮਐਲਏ ਸੰਤੁਸ਼ਟ ਨਹੀਂ, ਬਹੁਤ ਧੜੇ ਆਮ ਆਦਮੀ ਪਾਰਟੀ ਵਿੱਚ ਵੀ ਬਣਨ ਦੀਆਂ ਖਬਰਾਂ ਆਉਂਦੀਆਂ ਨੇ ਔਰ ਕਈ ਸਾਰੇ ਵਿਅਕਤੀ ਜਿਹੜੇ ਨੇ ਉਹ ਅਸੰਤੁਸ਼ਟ ਵੀ ਹੋ ਸਕਦੇ ਨੇ। ਔਰ ਇੱਥੋਂ ਤੱਕ ਵੀ ਪਿਛਲੇ ਟਾਈਮ 'ਚ ਖਬਰਾਂ ਆਈਆਂ, ਆਮ ਆਦਮੀ ਪਾਰਟੀ ਨੇ ਖੁਦ ਹੀ ਇਹ ਗੱਲ ਕਹਿ ਕਹੀ ਹੋਈ ਆ ਕਿ ਭਾਜਪਾ ਜਿਹੜੀ ਆ ਉਹ ਆਪਰੇਸ਼ਨ ਲੋਟਸ ਚਲਾ ਕੇ ਤੇ ਸਾਡੇ ਐਮਐਲਏ ਨੂੰ ਖਿੱਚਣਾ ਚਾਹੁੰਦੀ ਆ, ਖਰੀਦਣਾ ਚਾਹੁੰਦੀ ਆ। ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਨਜ਼ਰ ਆਈ ਪਿਛਲੇ ਟਾਈਮ ਦੇ ਵਿੱਚ ਵੀ ਸਾਡੇ ਐਮਐਲਏ ਨੂੰ, ਇੱਕ ਇੱਕ ਐਮਐਲਏ ਨੂੰ ਕਰੋੜਾਂ ਰੁਪਏ ਆਫਰ ਕੀਤੇ ਗਏ ਨੇ ਬੀਜੇਪੀ ਵੱਲੋਂ ਖਰੀਦਣ ਵਾਸਤੇ, ਪਰ ਸਾਡੇ ਐਮਐਲਏ ਵਿਕਣ ਵਾਲੇ ਨਹੀਂ। ਪਰ ਇੱਕ ਗੱਲ ਸਮਝਣ ਵਾਲੀ ਆ, ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਾਰੇ ਐਮਐਲਏ ਐਸੇ ਨੇ ਜਿਹੜੇ ਪਹਿਲੀ ਵਾਰ ਐਮਐਲਏ ਬਣੇ ਤੇ ਪਹਿਲੀ ਵਾਰੀ ਲਗਾਤਾਰ ਉਹ ਮੰਤਰੀ ਚੱਲੇ ਆ ਰਹੇ ਨੇ, ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਐਸੇ ਵੀ ਐਮਐਲਏ ਨੇ ਜਿਹੜੇ ਦੂਜੀ ਦੂਜੀ ਵਾਰ ਲਗਾਤਾਰ ਐਮਐਲਏ ਜਿੱਤੇ ਨੇ, ਉਹਨਾਂ ਨੂੰ ਅਜੇ ਤੱਕ ਨਾ ਕੋਈ ਮੰਤਰਾਲਾ, ਨਾ ਕੋਈ ਹੋਰ ਵੱਡਾ ਅਹੁਦਾ ਦਿੱਤਾ ਗਿਆ। ਉਹਨਾਂ ਦੇ ਅੰਦਰ ਲਾਜ਼ਮੀ ਤੌਰ ਤੇ ਅਸੰਤੁਸ਼ਟਤਾ ਹੋ ਸਕਦੀ ਆ, ਉਹਨਾਂ ਦੇ ਅੰਦਰ ਲਾਜ਼ਮੀ ਤੌਰ ਤੇ ਗਿਲੇ ਸ਼ਿਕਵੇ ਹੋ ਸਕਦੇ ਨੇ। ਪਰ ਆ ਜਿਹੜੀ ਗੱਲ ਨਵਨੀਤ ਚਤੁਰਵੇਦੀ ਨੇ ਕਹੀ ਆ, ਇਹਦਾ ਸੱਚ ਇੱਕ ਦੋ ਦਿਨਾਂ ਤੱਕ ਸਾਹਮਣੇ ਆ ਜਾਏਗਾ। ਵੇਖੋ, ਜੇ ਤਾਂ ਨਵਨੀਤ ਚਤੁਰਵੇਦੀ ਝੂਠਾ ਹੋਇਆ, ਉਹਨੇ ਜਾਲੀ ਦਸਤਖਤ ਕੀਤੇ ਹੋਏ, ਤਾਂ ਫਿਰ ਉਹ ਫਸੇਗਾ, ਚਾਰ ਸੌ ਵੀਹ ਦਾ ਜਾਲਸਾਜ਼ੀ ਦਾ ਕੇਸ ਲਾਜ਼ਮੀ ਉਹਦੇ ਤੇ ਬਣੇਗਾ। ਪਰ ਜੇਕਰ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਸਹਿਮਤੀ ਦਿੱਤੀ ਹੋਈ, ਤਾਂ ਫਿਰ ਆਮ ਆਦਮੀ ਪਾਰਟੀ ਦੇ ਅੰਦਰ ਬਹੁਤ ਵੱਡਾ ਖਿਲਾਰਾ ਪੈ ਜਾਏਗਾ, ਫਿਰ ਆਮ ਆਦਮੀ ਪਾਰਟੀ 'ਚ ਵੱਡਾ ਪਟਾਕਾ ਪੈ ਜਾਏਗਾ, ਫਿਰ ਆਮ ਆਦਮੀ ਪਾਰਟੀ ਖੱਖੜੀਆਂ ਕਰੇਲੇ ਹੋ ਜਾਏਗੀ, ਫਿਰ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਹੀ ਸਿਮਟੀ ਨਜ਼ਰ ਆ ਸਕਦੀ ਹੈ। ਹਾਲਾਂਕਿ ਅੰਦਰੂਨੀ ਤੌਰ ਤੇ ਇਹ ਚਰਚਾਵਾਂ ਬਹੁਤ ਵਾਰ ਆਈਆਂ ਕਿ ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਐਮਐਲਏ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਜਦੋਂ ਦੋ ਚਾਰ ਮਹੀਨੇ ਰਹਿ ਗਏ, ਉਹ ਇਧਰੋਂ ਉਧਰ, ਉਧਰੋਂ ਇੱਧਰ ਜਾ ਸਕਦੇ ਨੇ। ਜਿਵੇਂ ਕਿ ਅੱਜ ਹੀ ਅਕਾਲੀ ਦਲ ਦਾ ਇੱਕ ਨਾਮੀ ਲੀਡਰ ਛੱਡ ਕੇ ਚੀਮਾ, ਉਹ ਭਾਜਪਾ ਚਲਾ ਗਿਆ। ਪਿਛਲੇ ਦਿਨੀ ਅਕਾਲੀ ਦਲ ਦਾ ਇੱਕ ਲੀਡਰ ਜਿਹੜਾ ਹੈ ਆਮ ਆਦਮੀ ਪਾਰਟੀ ਚਲਾ ਗਿਆ। ਆਮ ਆਦਮੀ ਪਾਰਟੀ ਤਰਨਤਾਰਨ ਤੋਂ ਜਿਹੜੇ ਉਮੀਦਵਾਰ ਨੂੰ ਚੋਣ ਲੜਾ ਰਹੀ ਹੈ, ਉਹ ਅਕਾਲੀ ਦਲ ਚੋਂ ਲਿਆ ਹੋਇਆ। ਪਿਛਲੇ ਜਿਮਣੀ ਚੋਣਾਂ ਦੇ ਵਿੱਚ ਜਿਹੜੇ ਡਿੰਪੀ ਢਿੱਲੋਂ ਨੂੰ ਗਿੱਦੜਬਾਹਾ ਤੋਂ ਚੋਣ ਲੜਾਈ ਆਮ ਆਦਮੀ ਪਾਰਟੀ ਨੇ, ਉਹ ਵੀ ਅਕਾਲੀ ਦਲ ਤੋਂ ਲਿਆ ਹੋਇਆ। ਆਮ ਆਦਮੀ ਪਾਰਟੀ ਵੀ ਲਗਾਤਾਰ ਇੰਜ ਹੀ ਕਰ ਰਹੀ ਹੈ ਕਿ ਜਿਹੜੇ ਉਹਨਾਂ ਦੇ ਹੇਠਲੇ ਵਰਕਰ ਤੇ ਆਗੂ, ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ ਆ, ਜੁੱਤੀਆਂ ਘਸਾ ਰਹੇ ਆ, ਉਹਨਾਂ ਨੂੰ ਪਾਸੇ ਧੱਕ ਕੇ ਤੇ ਹਰ ਚੋਣ ਦੇ ਵਿੱਚ ਦੂਜੀ ਪਾਰਟੀ 'ਚੋਂ ਬੰਦੇ ਫੜ ਕੇ ਤੇ ਚੋਣ ਲੜਾ ਦਿੰਦੀ ਹੈ। ਪਹਿਲਾਂ ਸੁਸ਼ੀਲ ਰਿੰਕੂ ਹੋਰਾਂ ਨੂੰ ਆਮ ਆਦਮੀ ਪਾਰਟੀ ਨੇ ਲੈ ਕੇ ਆਂਦਾ ਜਲੰਧਰ ਦੇ ਵਿੱਚ, ਉਹ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿੱਤ ਵੀ ਗਏ, ਪਰ ਫਿਰ ਪਾਰਟੀ ਛੱਡ ਕੇ ਤੇ ਭਾਜਪਾ ਚਲੇ ਗਏ। ਇਸੇ ਤਰ੍ਹਾਂ ਹੋਰ ਕਈਆਂ ਨੇ ਕੀਤਾ। ਆਮ ਆਦਮੀ ਪਾਰਟੀ ਨੇ ਬਹੁਤ ਸਾਰੇ, ਅੱਧੇ ਨਾਲੋਂ ਜ਼ਿਆਦਾ ਲੀਡਰ ਐਸੇ ਨੇ ਜਿਹੜੇ ਦੂਜੀਆਂ ਪਾਰਟੀਆਂ ਚੋਂ ਆਏ। ਆਮ ਆਦਮੀ ਪਾਰਟੀ ਦਾ ਇਹ ਦਾਅਵਾ ਸੀ ਕਿ ਸਾਡੀ ਸੋਚ ਵੱਖਰੀ ਹੈ, ਸਾਡਾ ਸਿਧਾਂਤ ਵੱਖਰਾ ਹੈ, ਪਰ ਜਿਵੇਂ ਆਮ ਆਦਮੀ ਪਾਰਟੀ ਨੇ ਦੂਜੀਆਂ ਪਾਰਟੀਆਂ ਚੋਂ ਆਏ ਆਗੂਆਂ ਨੂੰ ਧੜਾ ਧੜ ਆਪਣੇ ਅੰਦਰ ਲਿਆ, ਤਾਂ ਉਹਦੇ ਨਾਲ ਇਹ ਸਾਬਤ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸੋਚ ਵੀ ਕੋਈ ਵੱਖਰੀ ਨਹੀਂ, ਦੂਜੀਆਂ ਪਾਰਟੀਆਂ ਵਰਗੀ ਹੀ ਹੈ। ਕਿਉਂਕਿ ਜੇ ਵੱਖਰੀ ਹੋਵੇ ਤਾਂ ਇੰਨੀ ਛੇਤੀ ਉਹਨਾਂ ਪਾਰਟੀਆਂ ਦੇ ਲੀਡਰਾਂ ਨੂੰ ਆਪਣੇ ਅੰਦਰ ਲੈਣਾ ਤੇ ਉਹਨਾਂ ਦਾ ਇੰਨੀ ਛੇਤੀ ਆਉਣਾ, ਇਹ ਸੰਭਵ ਨਹੀਂ ਹੋ ਸਕਦਾ। ਕਿਉਂਕਿ ਸੋਚ, ਸਿਧਾਂਤ ਨੂੰ ਸਮਝਣਾ ਤੇ ਆਪਣੇ ਆਪ ਨੂੰ ਉਹਦੇ ਅਨੁਸਾਰ ਢਾਲਣਾ, ਇਹ ਪਹਿਲਾਂ ਹੁੰਦਾ, ਪਾਰਟੀ 'ਚ ਜਾਣਾ ਬਾਅਦ 'ਚ ਹੁੰਦਾ। ਆਮ ਆਦਮੀ ਪਾਰਟੀ ਜਿਵੇਂ ਜਿਵੇਂ ਦੂਜੀਆਂ ਪਾਰਟੀਆਂ 'ਚੋਂ ਆਪਣੇ ਅੰਦਰ ਲੀਡਰ ਲੈ ਰਹੀ ਹੈ, ਤਾਂ ਆਮ ਆਦਮੀ ਪਾਰਟੀ ਦੇ ਹੇਠਲੇ ਵਰਕਰਾਂ ਤੇ ਹੇਠਲੇ ਆਗੂਆਂ ਦੇ ਵਿੱਚ ਇੱਕ ਅਸੰਤੁਸ਼ਟੀ, ਇੱਕ ਰੋਸ ਦੀ ਭਾਵਨਾ ਲਾਜ਼ਮੀ ਤੌਰ ਤੇ ਪੈਦਾ ਹੁੰਦੀ ਹੈ। ਇਹ ਸਾਰੀਆਂ ਪਾਰਟੀਆਂ 'ਚ ਹੀ ਪੈਦਾ ਹੁੰਦੀ ਹੈ, ਪਰ ਆਮ ਆਦਮੀ ਪਾਰਟੀ ਤਾਂ ਇਹ ਕਹਿ ਕੇ ਆਈ ਸੀ ਕਿ ਅਸੀਂ ਆਮ ਆਦਮੀ ਹਾਂ ਤੇ ਆਮ ਆਦਮੀਆਂ ਨੂੰ ਹੀ ਅਸੀਂ ਉੱਪਰ ਚੁੱਕਾਂਗੇ। ਪਰ ਜਿੱਦਾਂ ਆਮ ਆਦਮੀ ਪਾਰਟੀ ਨੇ ਦੂਜੀਆਂ ਪਾਰਟੀਆਂ ਚੋਂ ਖਾਸ-ਖਾਸ ਬੰਦੇ ਆਪਣੇ 'ਚ ਖਿੱਚੇ, ਫਿਰ ਉਹਨਾਂ ਨੂੰ ਟਿਕਟਾਂ ਦਿੱਤੀਆਂ ਤੇ ਆਪਣੇ ਵੱਲ ਕੰਮ ਕਰਦੇ ਆਮ ਬੰਦਿਆਂ ਨੂੰ ਪਿੱਛੇ ਰੱਖਤਾ, ਉਹਦੇ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਕਈ ਤਰ੍ਹਾਂ ਦੀਆਂ ਪਹਿਲਾਂ ਵੀ ਪ੍ਰੋਬਲਮਾਂ ਆਈਆਂ, ਬਗਾਵਤਾਂ ਹੋਈਆਂ, ਚਾਹੇ ਉਹ ਗੁਰਦੀਪ ਬਾਠ ਨੇ ਬਰਨਾਲੇ 'ਚ ਕੀਤੀ ਹੋਵੇ, ਚਾਹੇ ਉਹ ਹੋਰ ਜਿਹੜੇ ਇੱਕ ਗਿੱਦੜਬਾਹਾ ਹਲਕੇ ਦੇ ਆਮ ਆਦਮੀ ਪਾਰਟੀ ਦੇ ਐਡਵੋਕੇਟ ਸੀ ਆਗੂ, ਉਹਨਾਂ ਨੇ ਕੀਤੀ, ਜਿਹੜੇ ਭਾਜਪਾ 'ਚ ਬਾਅਦ 'ਚ ਚਲੇ ਗਏ ਨੇ। ਇਸੇ ਤਰ੍ਹਾਂ ਦੂਜੇ ਸਾਰੇ ਹਲਕਿਆਂ ਦੇ ਵਿੱਚ ਵੀ ਇਹ ਵਰਤਾਰਾ ਵਾਪਰ ਸਕਦਾ ਹੈ। ਪਰ ਆਮ ਆਦਮੀ ਪਾਰਟੀ ਦੇ ਵਿੱਚ ਆਹ ਜਿਹੜੀ ਚੀਜ਼ ਵਾਪਰੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ, ਨਿਵੇਕਲੀ ਹੈ। ਦੂਜੀਆਂ ਪਾਰਟੀਆਂ ਵੀ ਇਸ ਵਰਤਾਰੇ ਨੂੰ ਬੜੇ ਗੌਰ ਨਾਲ ਵੇਖ ਰਹੀਆਂ ਨੇ, ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਭਗਵੰਤ ਮਾਨ ਸਾਹਿਬ ਦੂਜੀਆਂ ਪਾਰਟੀਆਂ ਤੇ ਤੰਜ ਕੱਸ ਰਹੇ ਨੇ ਕਿ ਇਹਨਾਂ ਦੇ ਆਗੂਆਂ ਦਾ ਕੋਈ ਸਟੈਂਡ ਨਹੀਂ ਹੈਗਾ, ਇਹ ਇਧਰੋਂ ਉਧਰ ਇਧਰੋਂ ਉਧਰ ਚਲੇ ਜਾਂਦੇ। ਤਾਂ ਉਸੇ ਹੀ ਦਰਮਿਆਨ ਆਹ ਖਬਰ ਨੇ ਭਗਵੰਤ ਮਾਨ ਸਾਹਿਬ ਨੂੰ ਘੇਰ ਲਿਆ। ਤੇ ਹੁਣ ਭਗਵੰਤ ਮਾਨ ਸਾਹਿਬ ਕੀ ਬੋਲਣਗੇ? ਭਾਵੇਂ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਕਹਿ ਰਹੇ ਆ ਕਿ ਦਸਤਖਤ ਜਾਲੀ ਨੇ, ਪਰ ਫਿਰ ਵੀ ਇੰਨੀ ਵੱਡੀ ਚੀਜ਼ ਸਾਹਮਣੇ ਆ ਤਾਂ ਰਹੀ ਆ, ਦਸਤਖਤ ਤਾਂ ਹੋਏ ਨੇ, ਜੇ ਉਹਨੇ ਕੀਤੇ ਨੇ ਤਾਂ ਇਹ ਜਾਂਚ ਦਾ ਵਿਸ਼ਾ ਹੈ। ਪਰ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਸਾਹਿਬ ਜਦੋਂ ਇਹ ਕਹਿ ਰਹੇ ਨੇ, ਅੱਜ ਅੱਜ ਭਗਵੰਤ ਮਾਨ ਸਾਹਿਬ ਜਿਹੜੇ ਨਵਜੋਤ ਸਿੱਧੂ ਉਹਨਾਂ ਤੇ ਤੰਜ ਕੱਸ ਰਹੇ ਸੀਗੇ ਕਿ ਉਹ ਤਾਂ ਵਿਆਹਾਂ 'ਚ ਲੈਣ ਦੇਣ ਦੇ ਸੂਟਾਂ ਵਰਗੇ ਆ, ਉਹਨਾਂ ਨੂੰ ਕੋਈ ਰੱਖਦਾ ਨਹੀਂ, ਇਧਰੋਂ ਉਧਰ ਤੇ ਉਧਰੋਂ ਉਧਰ ਤੇ ਉਧਰੋਂ ਉਧਰ, ਉਹ ਐਂ ਹੀ ਘੁੰਮੀ ਜਾਂਦੇ ਨੇ। ਉਸੇ ਹੀ ਟਾਈਮ ਆਮ ਆਦਮੀ ਪਾਰਟੀ ਦੇ ਲਈ ਆ ਬੜੀ ਝਟਕਾਦਾਇਕ ਖਬਰ ਹੈ ਜਿਹੜੀ ਇਹ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿਰੋਧੀ ਉਮੀਦਵਾਰ ਦੇ ਜਿਹੜੇ ਫਾਰਮ ਨੇ, ਨਾਮਜ਼ਦਗੀ ਪੱਤਰ ਨੇ ਰਾਜ ਸਭਾ ਦੇ ਮੈਂਬਰ ਵਾਲੇ, ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਦਸ ਐਮਐਲਏ ਦੇ ਦਸਤਖਤ ਦਾ ਦਾਅਵਾ ਆਮ ਆਦਮੀ ਪਾਰਟੀ ਨੂੰ ਘੇਰਦਾ। ਔਰ ਆਮ ਆਦਮੀ ਪਾਰਟੀ ਹੁਣ ਇਹਦੇ ਉੱਪਰ ਕਿੱਦਾਂ ਸਾਰਾ ਖੰਗਾਲ ਕੇ ਸੱਚ ਲਿਆਏਗੀ, ਇਹ ਵੇਖਣ ਵਾਲਾ ਮਾਮਲਾ ਹੈ। ਪਰ ਇੱਕ ਗੱਲ ਮੈਨੂੰ ਇੱਥੇ ਯਾਦ ਆ ਰਹੀ ਹੈ ਕਿ ਇੱਕ ਸ਼ੇਰ ਸੀਗਾ, ਰਾਜ ਕੁਮਾਰ ਇੱਕ ਫਿਲਮੀ ਅਦਾਕਾਰ ਰਹੇ ਨੇ, ਹੁਣ ਤਾਂ ਉਹ ਕਾਫੀ ਦੇਰ ਹੋ ਗਈ ਉਹ ਧਰਤੀ ਤੋਂ ਜਾ ਚੁੱਕੇ ਨੇ, ਪਰ ਬੜੇ ਸੁਪਰ ਡੁਪਰ ਹਿੱਟ ਅਦਾਕਾਰ ਰਹੇ ਰਾਜ ਕੁਮਾਰ। ਤਾਂ ਉਹਨਾਂ ਦੇ ਡਾਇਲੋਗ ਬੜੇ ਮਸ਼ਹੂਰ ਹੁੰਦੇ ਸੀ ਤੇ ਉਹਨਾਂ ਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੋਇਆ ਸੀ। ਉਹ ਕਹਿੰਦੇ ਹੁੰਦੇ ਸੀ, "ਜਾਨੀ, जिनके अपने घर शीशे के होते हैं, वो दूसरों पर पत्थर नहीं फेंका करते ਜਾਨੀ।" ਤਾਂ ਇਸ ਤਰ੍ਹਾਂ ਦੀ ਕਹਾਣੀ ਇੱਥੇ ਲੱਗ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਜਿੱਦਾਂ ਦੀਆਂ ਚੀਜ਼ਾਂ ਦੇ ਦਾਅਵੇ ਉਹਨਾਂ ਦੇ ਵਿਰੋਧੀ ਪਾਰਟੀ ਵਾਲੇ ਕਰ ਰਹੇ ਨੇ ਜਾਂ ਵਿਰੋਧੀ ਉਮੀਦਵਾਰ ਕਰ ਰਹੇ ਨੇ, ਤਾਂ ਕੀ ਇੱਥੇ ਇਹ ਸਵਾਲ ਫਿਰ ਆਮ ਆਦਮੀ ਪਾਰਟੀ ਤੇ ਨਹੀਂ ਖੜੇ ਹੁੰਦੇ? ਤੁਸੀਂ ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।